ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁਖਵਿੰਦਰ ਸਰਾ। ਇਸ ਟਾਈਮ ਅਸੀਂ ਖੜੇ ਹਾਂ ITI ਚੌਕ ਬਠਿੰਡਾ ਦੇ ਵਿੱਚ, ਜਿੱਥੇ ਕਿਸਾਨ ਯੂਨੀਅਨ ਦਾ ਵੱਲੋਂ ਇੱਕ ਰਸਤਾ ਰੋਕੋ ਦਾ ਧਰਨਾ ਜਿਹੜਾ ਲੱਗਿਆ ਹੋਇਆ ਹੈ। ਸਾਡੇ ਨਾਲ ਇਸ ਟਾਈਮ ਤੇ ਮੌਜੂਦ ਨੇ ਰੇਸ਼ਮ ਸਿੰਘ ਯਾਤਰੀ, ਉਹਨਾਂ ਨਾਲ ਗੱਲਬਾਤ ਕਰਦੇ ਆ ਇੱਕ ਪੂਰਾ ਮਾਮਲਾ। ਹਾਂਜੀ ਬਾਈ ਜੀ, ਅੱਜ ਜਿਹੜਾ ਧਰਨਾ ਲਾਇਆ ਸੜਕ ਰੋਕੋ ਅੰਦੋਲਨ, ਇਹਦਾ ਪੂਰਾ ਮਾਮਲਾ ਕੀ ਹੈ?
ਮੈਂ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ। ਜਿਹੜਾ ਅੱਜ ਦਾ ਸਮੁੱਚੇ ਪੰਜਾਬ ਦੇ ਵਿੱਚ ਆਵਾਜਾਈ ਸੜਕੀ ਰੋਡ ਜਾਮ, ਉਹ ਮੈਟਰ ਮੁੱਦਾ ਇਹ ਆ ਕਿ ਪਿਛਲੇ 2 ਮਹੀਨਿਆਂ ਤੋਂ ਸਾਡੇ ਫਿਰੋਜ਼ਪੁਰ ਦੇ ਵਿੱਚ ਸਾਡੇ ਕਾਸ਼ਤਕਾਰ ਕਿਸਾਨ ਸੀ ਜਿਹੜੇ, ਜਿਨ੍ਹਾਂ ਦੀਆਂ ਜੱਦੀ ਪੁਸ਼ਤੀ ਜ਼ਮੀਨਾਂ ਨੇ, ਉਹਨਾਂ ਤੇ ਇੱਕ ਲੰਮੇ ਸਮੇਂ ਤੋਂ ਕਾਸ਼ਤ ਕਰਦੇ ਆ ਰਹੇ ਨੇ। ਉੱਥੋਂ ਦੇ ਇੱਕ MLA ਵੱਲੋਂ ਧੱਕੇ ਨਾਲ ਜ਼ਮੀਨਾਂ ਖੋਹ ਕੇ ਆਪਦੇ ਚਹੇਤਿਆਂ ਨੂੰ ਦੇਣੀਆਂ, ਠੇਕਾ ਸਿਸਟਮ ਵਗੈਰਾ ਲਾਗੂ ਕਰਨਾ, ਇਹ ਉੱਥੇ ਰਫੜ ਚੱਲਿਆ। ਉਹ ਸਾਡੇ ਕਿਸਾਨਾਂ ਤੋਂ ਜ਼ਮੀਨਾਂ ਖੋਹ ਕੇ ਆਪਦੇ ਚਹੇਤਿਆਂ ਨੂੰ ਦੇਣਾ ਚਾਹੁੰਦਾ, ਜਿਹੜਾ ਕਿ ਸਾਡੇ ਕਿਸਾਨ ਲੰਮੇ ਸਮੇਂ ਤੋਂ ਉੱਤੇ ਕਾਸ਼ਤ ਕਰਦੇ ਆ ਰਹੇ ਨੇ। ਅਸੀਂ ਕਿਸੇ ਵੀ ਕੀਮਤ ਤੇ ਉਸ ਬੰਦਿਆਂ ਨੂੰ ਜਾਂ ਸਰਕਾਰ ਨੂੰ ਪੈਰ ਨਹੀਂ ਪਾਉਣ ਦੇਵਾਂਗੇ ਸਾਡੀਆਂ ਜ਼ਮੀਨਾਂ ਨੂੰ। ਇਸ ਕਰਕੇ ਮਸਲਾ ਜਿਹੜਾ ਅੱਜ ਸਮੁੱਚੇ ਪੰਜਾਬ ਦੇ ਵਿੱਚ 12 ਵਜੇ ਤੋਂ ਲੈ ਕੇ ਅਣਮਿੱਥੇ ਸਮੇਂ ਲਈ ਆਵਾਜਾਈ ਠੱਪ ਆ, ਜਿੰਨਾ ਚਿਰ ਸਾਡੇ ਮਸਲੇ ਦਾ ਹੱਲ ਨਹੀਂ ਕਰਦੇ। 45 ਤੋੜ ਕੇ ਸਾਡੇ ਕਾਸ਼ਤਕਾਰਾਂ ਨੂੰ ਕਾਗਜ਼ ਨਹੀਂ ਦਿੰਦੇ ਵੀ ਤੁਹਾਡਾ ਜਿਹੜਾ ਕਬਜ਼ਾ ਇਵੇਂ ਜੇਕਰ ਰੱਖਿਆ ਜਾਊ, ਓਨਾ ਚਿਰ ਅਣਮਿੱਥੇ ਸਮੇਂ ਲਈ ਇਹ ਧਰਨੇ ਜਿਹੜੇ ਨਿਰੰਤਰ ਰੋਡਾਂ ਤੇ ਸਮੁੱਚੇ ਪੰਜਾਬ ਦੇ ਵਿੱਚ ਜਾਰੀ ਰਹਿਣਗੇ। ਜਿਵੇਂ ਬਠਿੰਡੇ ਦੀ ਗੱਲ ਕਰੀਏ, ਬਠਿੰਡੇ ਦੇ ਵਿੱਚ ITI ਚੌਂਕ ਧਰਨਾ ਲੱਗਿਆ ਹੋਇਆ, ਇੱਕ ਉਧਰ ਰਾਮਪੁਰਾ ਚੌਂਕ, ਮੌੜ ਰਾਮਪੁਰਾ ਚੌਂਕ ਆ, ਚੰਡੀਗੜ੍ਹ, ਪਟਿਆਲਾ, ਸੰਗਰੂਰ ਉੱਥੇ ਲੱਗਿਆ ਹੋਇਆ, ਦੋ ਥਾਂ ਬਠਿੰਡੇ 'ਚ ਆ। ਇਸੇ ਤਰ੍ਹਾਂ ਦੂਜੇ ਜ਼ਿਲ੍ਹਿਆਂ ਦੇ ਵਿੱਚ ਵੀ ਦੋ ਦੋ ਚਾਰ ਚਾਰ ਜਗ੍ਹਾ, ਸਾਰੇ ਥਾਂ ਪੰਜਾਬ ਸਮੁੱਚਾ ਅੱਜ ਬੰਦ ਆ। ਜਿੰਨਾ ਚਿਰ ਸਾਡੀਆਂ ਜ਼ਮੀਨਾਂ ਤੇ ਸਾਡੇ ਕਬਜ਼ੇ ਕਿਸਾਨਾਂ ਦੇ ਬਹਾਲ ਨਹੀਂ ਰੱਖਦੇ, ਓਨਾ ਚਿਰ ਅਣਮਿੱਥੇ ਸਮੇਂ ਲਈ ਇਹ ਨਿਰੰਤਰ ਧਰਨਾ ਜਾਰੀ ਰਹੂ।
ਜੇ ਆਪਾਂ ਗੱਲ ਕਰੀਏ, ਇੱਥੇ ਤੁਹਾਡਾ ਜਿਹੜਾ ਮੋਰਚਾ ਲੱਗਿਆ ਹੋਇਆ ਪੰਜਾਬ ਦੇ ਵਿੱਚ ਸਾਰੇ, ਜੇ ਆਪਾਂ ਗੱਲ ਕਰੀਏ ਕੱਲ੍ਹ ਖਨੌਰੀ ਬਾਰਡਰ ਤੇ ਇੱਕ ਘਟਨਾ ਘਟੀ ਹੈ, ਇੱਕ ਕਿਸਾਨ ਨੇ ਇੱਕ ਅਣਹੋਣੀ ਜਿਹੜੀ ਹੈ ਉਹ ਇੱਕ ਕੀਤੀ ਹੈ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਇਹ ਵੀ ਸਰਕਾਰਾਂ ਦੇ ਹੱਥ ਕੰਡੇ ਨੇ। ਸਾਡਾ ਖਨੌਰੀ ਸੰਭੂ ਬਾਰਡਰ ਤੇ ਮੋਰਚਾ ਚੱਲ ਰਿਹਾ, ਅਸੀਂ ਤਾਂ ਉੱਥੇ ਜ਼ੋਰ ਲੱਗਿਆ ਹੋਇਆ ਆ। ਸਾਨੂੰ ਜਾਣਬੁੱਝ ਕੇ ਉਲਝਾ ਕੇ ਸੜਕਾਂ ਤੇ ਸਰਕਾਰ ਲਿਆਉਣ ਦੀ ਜ਼ਿੰਮੇਵਾਰ। ਜਿਵੇਂ ਖਨੌਰੀ ਕੱਲ ਘਟਨਾ ਹੋਈ ਆ, ਇੱਕ ਪਾਸੇ ਅਮਿਤ ਸ਼ਾਹ ਜਾਂ ਕੰਗਨਾ ਰਣੌਤ ਹੋਵੇ ਜਾਂ ਭਾਜਪਾ ਦੇ ਹੋਰ ਲੀਡਰ ਹੋਣ, ਉਹ ਤਰ੍ਹਾਂ ਤਰ੍ਹਾਂ ਦੇ ਬਿਆਨ ਦੇ ਕੇ ਕਿਸਾਨਾਂ ਦੇ ਹਿਰਦੇ ਵਲੂੰਧਰਦੇ। ਉਹ ਜਿਹੜਾ ਕਿਸਾਨ ਸੀ ਗੁਰਮੀਤ ਸਿੰਘ, ਇਹਨਾਂ ਦੇ ਬਿਆਨਾਂ ਤੋਂ ਬੜਾ ਤੰਗ ਸੀ। ਸਾਡੇ ਸਾਥੀਆਂ ਨੂੰ ਕਹਿੰਦਾ ਰਹਿੰਦਾ ਸੀ, ਫਲਾਣੇ ਨੇ ਬਿਆਨ ਦਿੱਤਾ ਕੀ ਕਰਾਂਗੇ, ਧਮਕੇ ਨੇ ਬਿਆਨ ਦਿੱਤਾ ਕੀ ਕਰਾਂਗੇ। ਜਿਹੜਾ ਕਿ ਸਿੱਧੇ ਤੋਂ ਸਿੱਧੇ ਢੰਗ ਕਹਾਂਗੇ ਅਸੀਂ ਦਾ ਹੱਥ ਜਿਹੜਾ ਭਾਜਪਾ ਦਾ, ਸਾਡਾ ਉਹ ਜਿਹੜਾ ਵੀਰ ਮਰਿਆਗਾ, ਨੌਜਵਾਨ ਨੇ ਖੁਦਕੁਸ਼ੀ ਕੀਤੀ ਆ, ਉਹ ਭਾਜਪਾ ਦੇ ਤੰਗ ਆ ਕੇ, ਭਾਜਪਾ ਦੀਆਂ ਨੀਤੀਆਂ ਪਾਲਿਸੀਆਂ ਤੰਗ ਆ ਕੇ ਉਹਨੇ ਖੁਦਕਸ਼ੀ ਆ, ਉਹਦਾ ਖੁਦਕਸ਼ੀ ਦਾ ਜ਼ਿੰਮੇਵਾਰ ਸਾਡੀ ਭਾਜਪਾ ਸਰਕਾਰ ਆ, ਜਿਹੜੀ ਸਾਡੀਆਂ ਮੰਗਾਂ ਮੰਨ ਕੇ, ਜਿਵੇਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਮੰਨੀ ਹੋਈ ਆ, ਐਮਐਸਪੀ ਗਰੰਟੀ ਕਾਨੂੰਨ ਮੰਨੀ ਹੋਈ ਆ, ਲਖੀਮਪੁਰ ਖੀਰੀ ਕਾਂਡ ਮੰਨੀ ਹੋਈ ਆ, ਸਮੁੱਚਾ ਕਰਜ਼ਾ ਮੰਨੀ ਹੋਈ, ਪਰ ਲਾਗੂ ਨਹੀਂ ਕਰ ਰਹੀ। ਲਾਗੂ ਕਰਨੀ ਜੇ ਸਾਡੇ ਕਿਸਾਨ ਹੱਕ ਮੰਗਦੇ ਨੇ ਤਾਂ ਉਹਨਾਂ ਤੇ ਲਾਠੀਆਂ ਬਰਸਾਉਣੀਆਂ, ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਵਾਰਨੇ, ਜਿਵੇਂ ਕਿ ਸਾਡਾ ਨੌਜਵਾਨ ਸ਼ੁਭਕਰਨ ਸਿੰਘ ਵੱਲੋਂ ਸਿੱਧੀ ਗੋਲੀ ਮਾਰ ਕੇ ਇਸ ਜ਼ਾਲਮ ਸਰਕਾਰ ਨੇ ਸ਼ਹੀਦ ਕੀਤਾ। ਪਰ ਜਿੰਨਾ ਚਿਰ ਸਾਡੇ 'ਚ ਦਮ ਆ, ਸਵਾਸ ਨੇ ਕਿਸਾਨਾਂ ਦੇ, ਜਿਹੜੀਆਂ ਮੰਨੀਆਂ ਮੰਗਾਂ ਭਾਵੇਂ ਜਿੰਨਾ ਚਿਰ ਮਰਜ਼ੀ ਬਹਾ ਲੇ ਸਰਕਾਰ, ਹਰ ਹਾਲ ਦੇ ਵਿੱਚ ਲਾਗੂ ਕਰਾ ਕੇ ਵਾਪਸ ਮੁੜਾਂਗੇ।
ਜਿਹੜੇ ਅੱਜ ਦੇ ਜਿਹੜੇ ਆਪਣਾ ਤੁਸੀਂ ਸੱਦਾ ਦਿੱਤਾ ਸੀ 26 ਤਰੀਕ ਦਾ, ਕੀ ਇਹ ਸੱਦਾ ਇਕੱਲੇ ਬਠਿੰਡੇ ਜ਼ਿਲ੍ਹੇ 'ਚ ਜਾਂ ਸਾਰੇ ਪੰਜਾਬ ਦੇ ਵਿੱਚ?
ਇਹ ਸੱਦਾ ਜਿਹੜਾ ਜੀ ਸਮੁੱਚੇ ਪੰਜਾਬ ਦੇ ਵਿੱਚ ਆ, ਇਕੱਲੇ ਬਠਿੰਡੇ ਜ਼ਿਲ੍ਹੇ 'ਚ। ਬਠਿੰਡੇ ਜ਼ਿਲ੍ਹੇ 'ਚ ਦੋ ਥੀਂ ਪ੍ਰੋਗਰਾਮ ਆ, ਆਈਟੀਆਈ ਚੌਂਕ ਬਠਿੰਡਾ ਡੱਬਵਾਲੀ ਰੋਡ, ਇੱਧਰਲੇ ਪਾਸੇ ਰਾਮਪੁਰਾ ਮੌੜ ਚੌਂਕ, ਆਪਣਾ ਚੰਡੀਗੜ੍ਹ ਸੰਗਰੂਰ ਪਟਿਆਲਾ ਰੋਡ ਆ ਜਿਹੜਾ, ਉਹ ਦੋ ਥਾਵਾਂ ਤੇ ਅਸੀਂ ਜ਼ਿਲ੍ਹਾ ਵੰਡਿਆ ਹੋਇਆ। ਦੋਨੇ ਥਾਵਾਂ ਤੇ ਬਲਾਕਾਂ ਦੇ ਆਗੂ, ਵਰਕਰ, ਪ੍ਰਧਾਨ ਧਰਨੇ ਤੇ ਬੈਠੇ ਨੇ। ਜਿੰਨਾ ਚਿਰ ਕੋਈ ਸਰਕਾਰ ਇਸ ਮਸਲੇ ਦਾ ਠੋਸ ਹੱਲ ਨਹੀਂ ਕੱਢਦੇ, ਓਨਾ ਚਿਰ ਅਣਮਿੱਥੇ ਸਮੇਂ ਲਈ ਧਰਨੇ ਨਿਰੰਤਰ ਜਾਰੀ ਰੱਖਾਂਗੇ।
ਧੰਨਵਾਦ ਜੀ। ਇਹ ਸਨ ਰੇਸ਼ਮ ਸਿੰਘ ਯਾਤਰੀ ਜੀ, ਜਿਨ੍ਹਾਂ ਨੇ ਕਿਸਾਨ ਯੂਨੀਅਨ ਦੇ ਆਗੂ ਹੈ, ਇਹਨਾਂ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਹੈ। ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਫਾਲੋ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ, ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਜਿਹੜੀ ਆ ਤੁਹਾਡੇ ਤੱਕ ਪਹੁੰਚ ਸਕੇ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ
ਬਠਿੰਡਾ 'ਚ ਇੱਕ ਵਾਰ ਫਿਰ ਤੋਂ ਸੜਕਾਂ ਤੇ ਕਿਸਾਨ ਬੈਠੇ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ।
ਆਪਦੇ ਚਹੇਤਿਆਂ ਨੂੰ ਸਾਡੇ ਜਿਹੜੇ ਕਾਸ਼ਤਕਾਰ
ਕਿਸਾਨਾਂ ਨੂੰ ਬਣਦਾ ਹੱਕ ਦਿਓ। ਕੇਂਦਰ ਦੀ ਬੀਜੇਪੀ ਸਰਕਾਰ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂ।